ਇਹ ਕਹੀਦਾ ਅੱਜ ਦਿਨ ਬਹੁਤ ਵਧੀਆ ਸੀ, ਬੜਾ ਹੀ ਚੰਗਾ ਸੀ। ਉਹ ਦਿਨ ਮੇਰੇ ਲਈ ਵੀ ਹੈ, ਤੇਰੇ ਲਈ ਵੀ ਹੈ। ਉਹਨੂੰ ਚੰਗਾ ਬਣਾਉਣਾ ਹੈ, ਉਹਨੂੰ ਵਧੀਆ ਤੂੰ ਬਣਾਉਣਾ ਹੈ। ਸਮਾਂ ਇੱਕੋ ਜਿਹਾ ਹੀ ਹੁੰਦਾ। ਇਹ ਤੇ ਲੋਕੀ ਕਹੀ ਜਾਂਦੇ ਆ ਵੀ ਗ੍ਰਹਿ ਚੱਕਰ ਹੈ ਇਹਦਾ, ਇਹਦੇ ਲਈ ਦਿਨ ਮਾੜਾ ਚੰਗਾ ਨਹੀਂ। ਮਤਲਬ ਅੱਜ ਦਿਨ ਕਿੱਦਾਂ ਦਾ ਲੰਘਿਆ ਮੇਰਾ। ਅੱਛਾ, ਜੇ ਦੋ ਘੰਟੇ ਮੈਂ ਕਾਹਲਾ ਪਿਆ ਸੀ, ਮੈਨੂੰ ਗੁੱਸਾ ਆਇਆ ਸੀ, ਮੈਂ ਪਰੇਸ਼ਾਨ ਸੀ, ਮੈਂ ਦੁਖੀ ਸੀ, ਫਿਰ ਤੂੰ ਸੋਚ ਵੀ ਅੱਜ ਦੁਖੀ ਮੈਂ ਕਿਉਂ ਸੀ, ਮੇਰਾ ਇੱਕ ਮਿੰਟ ਵੀ ਇਦਾਂ ਦਾ ਕਿਉਂ ਲੰਘੇ। ਮੇਰਾ ਯਾਰੋ ਜ਼ਿੰਦਗੀ ਹੈ। ਕੁਦਰਤ ਦੇ ਵਿੱਚ ਸਭ ਤੋਂ ਜੇ ਕੋਈ ਸੋਹਣੀ ਚੀਜ਼ ਹੈ ਨਾ, ਉਹ ਬੰਦਾ ਹੈ। ਕੁਦਰਤ ਨੇ ਆਪਣੇ ਆਪ ਨੂੰ, ਰੱਬ ਨੇ ਖਿਲਾਰਿਆ, ਪਰਮਾਤਮਾ ਜਿਹੜਾ ਆਪਣੇ ਆਪ ਨੂੰ ਐ ਖਿਲਾਰ ਦਿੰਦਾ, ਕੁਦਰਤ ਬਣ ਜਾਂਦਾ। ਬ੍ਰਹਮੀ ਹੈ ਜਿਹੜਾ ਬ੍ਰਹਮੰਡਾਂ ਦੇ ਰੂਪ ਵਿੱਚ ਫੈਲ ਜਾਂਦਾ, ਉਹ ਫੈਲ ਜਾਂਦਾ। ਤੇ ਜਦੋਂ ਫੈਲਿਆ ਨਾ, ਉਹਦਾ ਜਿਹੜਾ ਸਭ ਤੋਂ ਵਧੀਆ ਪਾਰਟ ਹੈ ਰੱਬ ਦਾ, ਉਹ ਹੈ ਬੰਦਾ, ਮਨੁੱਖ। ਆ ਆ ਮਾਈਂਡ, ਤੇਰਾ ਦਿਮਾਗ, ਇਹ ਛੋਟੀ ਗੱਲ ਨਹੀਂ। ਬਾਹਰਲਿਆਂ ਨੂੰ ਜਦੋਂ ਪੁੱਛੀਦਾ ਨਾ ਕਿੰਨੇ ਦਿਨ ਵਾਸਤੇ, ਥੋੜੀ ਡਿਲੇ ਘਟਾਈ ਯਾਰ, ਆਵਾਜ਼ ਗੂੰਜੇ ਨਾ, ਸੁਣੋ ਸੁਣਿਓ ਬਈ। ਬਾਹਰਲਿਆਂ ਨੂੰ ਜਦੋਂ ਪੁੱਛੀਦਾ ਕਿੰਨੇ ਦਿਨਾਂ ਲਈ ਇੰਡੀਆ ਆਓਗੇ, ਕਹਿਣਗੇ ਦੋ ਵੀਕਾਂ ਲਈ, ਚਾਰ ਵੀਕਾਂ ਲਈ। ਉੱਥੇ ਗੱਲਾਂ ਵੀਕਾਂ 'ਚ ਹੁੰਦੀਆਂ, ਉਹ ਵੀਕਾਂ 'ਚ ਸੋਚਦੇ ਐ, ਆਹ ਵੀਕ, ਅਗਲੀ ਵੀਕ, ਅਗਲੀ ਵੀਕ। ਉਹ ਪਲੈਨਿੰਗ ਕਰਦੇ ਐ ਵੀਕਾਂ ਦੇ ਹਿਸਾਬ ਨਾਲ, ਵੀਕ, ਹਫਤਾ। ਸਾਡੇ ਵਾਲੇ ਪਲੈਨਿੰਗਾਂ ਕਰਦੇ ਐ ਸਾਲਾਂ ਦੇ ਹਿਸਾਬ ਨਾਲ, ਅਗਲੇ ਸਾਲ, ਜਿਵੇਂ ਖੁੱਲਾ ਹੀ ਟਾਈਮ ਹੈ, ਵਾਧੂ ਸਮਾਂ ਹੈ। ਵੀਕ ਨਹੀਂ, ਮਹੀਨਾ ਨਹੀਂ, ਸਾਲਾਂ ਦੇ ਹਿਸਾਬ ਨਾਲ। ਪਰ ਇੱਕ ਗੱਲ ਸੁਣੋ, ਇੱਕ ਦਿਨ ਦੀ ਵੀ ਗੱਲ ਛੱਡੋ, ਮੇਰਾ ਤੇ ਬਾਬਾ ਕਹਿੰਦਾ ਐ ਮੰਨ ਲੈ, ਹਮ ਆਦਮੀ ਹਾਂ, ਇੱਕ ਦਮੀ, ਇੱਕ ਸਾਹ ਦੀ ਵੀ ਪਲੈਨਿੰਗ ਕਰੋ ਤੁਸੀਂ, ਇੱਕ ਸੈਕਿੰਡ ਦੀ ਵੀ ਪਲੈਨਿੰਗ ਕਰੋ, ਇੱਕ ਮਿੰਟ ਦੀ ਵੀ ਪਲੈਨਿੰਗ ਕਰੋ। ਅੱਜ ਮੇਰਾ ਇੱਕ ਸਾਹ ਵੀ ਪਰੇਸ਼ਾਨੀ ਚ ਕਿਉਂ ਲੰਘੇ, ਇੱਕ ਮਿੰਟ ਵੀ ਮੇਰਾ ਖਰਾਬ ਕਿਉਂ ਹੋਵੇ।
ਜ਼ਿੰਦਗੀ ਹੈ ਪਿਆਰਿਓ, ਇਹ ਛੋਟੀ ਜਿਹੀ ਦਾਤ ਨਹੀਂ ਹੈ, ਬੜੀ ਵੱਡੀ ਗੱਲ ਹੈ। ਬੰਦਾ ਬੜੀ ਵੱਡੀ ਚੀਜ਼ ਹੈ। ਬੰਦਾ ਹੀ ਹੈ ਜਿਹੜਾ ਗੁਰੂ ਨਾਨਕ ਬਣਦਾ, ਬੰਦਾ ਹੀ ਹੈ ਜਿਹੜਾ ਆਪਣੇ ਆਪ ਨੂੰ ਡਿਵੈਲਪ ਕਰਕੇ ਗੁਰੂ ਗੋਬਿੰਦ ਸਿੰਘ ਬਣਦਾ ਹੈ। ਛੋਟੀ ਜਿਹੀ ਚੀਜ਼ ਨਹੀਂ ਬੰਦਾ, ਬੰਦਾ ਜਿਹੜਾ ਬਹੁਤ ਕੁਝ ਬਣ ਸਕਦਾ, ਪਰ ਜੇ ਬਣਨਾ ਚਾਹਵੇ। ਤੇ ਜੇ ਨਹੀਂ ਬਣਨਾ ਫਿਰ ਪਸ਼ੂ ਬਣ ਜਾ, ਫਿਰ ਤੇ ਪਸ਼ੂ ਬਣ ਗਿਆ, ਥੱਲੇ ਨੂੰ ਗਿਰ ਗਿਆ। ਐ ਨਾ ਕਹੋ ਬੈਠੇ ਆ ਬਸ ਬੈਠੇ ਆ, ਨਹੀਂ, ਇੱਕ ਇੱਕ ਸੈਕਿੰਡ ਦੀ ਪਲੈਨਿੰਗ ਕਰੋ। ਮੈਂ ਤੁਹਾਨੂੰ ਕਿੰਨੀ ਵਾਰ ਇਹ ਗੱਲ ਦੀਵਾਨਾਂ 'ਚ ਕਹੀ ਹੈ, ਸੋਚਿਆ ਕਰ ਵੀ ਕੱਲ ਦਾ ਦਿਨ ਆਉਣਾ ਹੈ, ਚਾਹ ਕਿੰਨੇ ਵਜੇ, ਸੈਰ ਕਿੰਨੇ ਵਜੇ, ਰੋਟੀ ਕਿੰਨੇ ਵਜੇ, ਘੁੰਮ ਕੇ ਮੈਂ ਆਉਣਾ, ਮੈਂ ਕੰਮ ਤੇ ਕਿੰਨੇ ਵਜੇ ਜਾਣਾ, ਵਾਪਸ ਕਿੰਨੇ ਵਜੇ ਆਉਣਾ, ਟੀਵੀ ਕਿੰਨੇ ਵਜੇ ਵੇਖਣਾ, ਫੋਨ ਮੈਂ ਕਿੰਨਾ ਚਿਰ ਚਲਾਉਣਾ, ਕਿੰਨਾ ਟਾਈਮ ਵੇਖਣਾ, ਬੱਚਿਆਂ 'ਚ ਮੈਂ ਕਿੰਨਾ ਟਾਈਮ ਦੇਣਾ, ਇੱਕ ਇੱਕ ਸੈਕਿੰਡ। ਸੌਣਾ ਮੈਂ ਦਸ ਵਜੇ ਹੈ, ਇਦੋਂ ਦਸ ਪੰਦਰਾਂ ਮਿੰਟ ਇੱਧਰ ਉੱਧਰ ਹੋਣ, ਪਰ ਆਪਣੀ ਟਾਈਮਿੰਗ ਹਿੱਲਣ ਨਾ ਦਿਓ। ਆਪਣੀ ਪਲੈਨਿੰਗ ਕਰੋ, ਲਾਈਫ ਤੁਹਾਡੀ ਮੁੱਠੀ 'ਚ ਆ ਜਾਏਗੀ, ਜ਼ਿੰਦਗੀ ਮੁੱਠੀ 'ਚ ਆ ਜਾਏਗੀ, ਹੱਥ 'ਚ ਆ ਜਾਏਗਾ ਸਾਰਾ ਕੁਝ। ਤਾਂ ਕਰਕੇ ਰੱਬ ਨਾਲ ਪਿਆਰ ਕਰੋ। ਮੈਂ ਬੋਲਿਆ ਕੀ ਹੈ? ਰੱਬ ਨਾਲ। ਤੇ ਅਸੀਂ ਰੱਬ ਦਾ ਹਿੱਸਾ ਹੈ ਕਿ ਨਹੀਂ? ਪਰਮਾਤਮਾ ਸਾਡੇ 'ਚ ਹੈ ਕਿ ਨਹੀਂ? ਹੈ। ਅਸੀਂ ਪਰਮਾਤਮਾ ਦਾ ਹਿੱਸਾ। ਤੇ ਫਿਰ ਮੈਂ ਕਿਹਾ ਰੱਬ ਨਾਲ ਪਿਆਰ ਕਰੋ, ਮਤਲਬ ਕੀ? ਆਪਣੇ ਆਪ ਨਾਲ ਪਿਆਰ ਕਰੋ। ਜਿੱਦਾਂ ਦੇ ਵੀ ਹੈ, ਕਾਲਾ ਹੈ, ਕੋਈ ਪਰਵਾਹ ਨਾ ਕਰ, ਤੂੰ ਕਾਲਾ ਹੈ ਨਾ, ਇਹ ਆਪਣੇ ਕਾਲੇ ਰੰਗ ਨਾਲ ਵੀ ਪਿਆਰ ਕਰ। ਤੂੰ ਮਧਰਾ ਹੈ, ਆਪਣੇ ਮਧਰੇ ਕੱਦ ਨਾਲ ਵੀ ਪਿਆਰ ਕਰ ਵੀ ਮੈਂ ਐ ਘੁਸੜ ਕੇ ਲੰਘ ਜਾਣਾ ਵਿੱਚ ਦੀ, ਪਿਆਰ ਕਰ। ਫਿਰ ਕੀ ਹੋਇਆ? ਜੇ ਲੰਬਾ ਹੈ ਤੇ ਫਿਰ ਉਹਦੇ ਨਾਲ ਵੀ ਪਿਆਰ ਕਰ ਵੀ ਜਿੱਥੇ ਹੱਥ ਮੇਰਾ ਪਹੁੰਚ ਜੂ, ਦੂਜੇ ਦਾ ਥੋੜਾ ਪਹੁੰਚ। ਅਗਲਾ ਆਵਾਜ਼ ਮਾਰਦਾ ਤਾਂ ਲਾਈ ਹੋਇਆ ਮਾੜਾ ਜਾ ਕੇ, ਅਗਲਾ ਮੈਨੂੰ ਸੱਦਦਾ। ਜਿੱਦਾਂ ਦੇ ਵੀ ਜਿੱਦਾਂ ਦੇ ਵੀ ਹੋ ਤੁਸੀਂ ਆਪਣੇ ਆਪ ਨਾਲ ਪਿਆਰ ਕਰਨਾ ਸਿੱਖੋ। ਜਿੰਨਾ ਚਿਰ ਤੁਸੀਂ ਆਪਣੇ ਆਪ ਨਾਲ ਪਿਆਰ ਨਾ ਕਰੋਗੇ, ਕਿਸੇ ਨੇ ਤੁਹਾਨੂੰ ਕੀ ਪਿਆਰ ਕਰਨਾ? ਆਪਣੇ ਆਪ ਨਾਲ ਪਿਆਰ ਕਰ, ਤੂੰ ਯੂਨੀਕ ਹੈ, ਤੇਰੇ ਵਰਗਾ ਕੋਈ ਨਹੀਂ। ਇਹ ਤੇ ਮੇਰੇ ਵਰਗੇ ਨੂੰ ਕਹਿੰਦੇ ਆ ਨਿਰੰਕਾਰੀਆ ਬਣਨ ਨੂੰ ਫਿਰਦਾ ਹੈ। ਮੈਂ ਤੇ ਤੁਹਾਨੂੰ ਕਹਿੰਦਾ ਹੁੰਨਾ ਸਟੇਜ ਤੇ ਕਿੰਨੀ ਵਾਰ ਇਹ ਬੇੜਾ ਬਹਿ ਜਾਂਦਾ ਇਹਨਾਂ ਦਾ, ਦੀਵਾਨ ਸੁਣਦੇ ਨਹੀਂ ਕਦੀ। ਇਹਨਾਂ ਨੇ ਮੈਨੂੰ ਸੁਣਿਆ ਨਹੀਂ। ਜੇ ਸੁਣਿਆ ਹੋਵੇ ਐਦਾਂ ਦੀਆਂ ਸਟੇਟਮੈਂਟਾਂ ਨਾ ਕਦੇ ਦੇਣ।
ਕਦੇ ਨਾ ਕਹਿਣ ਇਹ, ਮੈਂ ਸਟੇਜ ਤੇ ਕਹਿਣਾ ਹੁੰਨਾ, ਕਦੇ ਨਾ ਕਹੇ ਓਏ ਆ ਵੀਹ ਹਜ਼ਾਰ ਬੰਦੇ ਦੇ ਵਿੱਚ ਖੜ ਕੇ ਬੋਲਦਾ ਉਹ ਕਿਆ ਬੰਦਾ, ਓਏ ਬਾਹਾਂ ਮਾਰ ਮਾਰ ਗੱਲਾਂ ਕਰਦਾ। ਨਹੀਂ ਓ ਵੀਰਾ, ਤੈਨੂੰ ਤੇਰੀ ਪਾਵਰ ਵੇਖਣੀ ਪੈਣੀ ਹੈ। ਜਿੱਥੇ ਟਰਾਲੀ ਤੂੰ ਬੈਕ ਲਾ ਲਵੇਂ, ਹੋ ਸਕਦਾ ਮੇਰੇ ਤੋਂ ਲੱਗੇ ਹੀ ਨਾ। ਜਿੱਥੇ ਆ ਸਕੂਟਰੀਆਂ ਜਿਹੀਆਂ ਭਜਾਈ ਫਿਰਦੇ, ਜਦੋਂ ਤੂੰ ਕੱਢ ਲਵੇਂ ਮੇਰੇ ਤੋਂ ਨਿਕਲੇ ਹੀ ਨਾ। ਜਦੋਂ ਆਪਾਂ ਕਿਤੇ ਭੱਜੀਏ, ਮੇਰਾ ਤੋਂ ਕਿੱਲਾ ਨਾ ਭੱਜਿਆ ਜਾਵੇ, ਸਾਹ ਫੁੱਲ ਜਾਏ, ਤੂੰ ਕਿਲੋਮੀਟਰ ਦਸ ਕਿਲੋਮੀਟਰ ਤੱਕ ਸਾਹ ਹੀ ਨਾ ਲਵੇਂ। ਮੇਰੀ ਇਹ ਭੈਣੇ, ਜਿਹੜੀ ਸਬਜ਼ੀ ਤੂੰ ਬਣਾ ਲਵੇਂ, ਜਿਹੜਾ ਗਜਰੇਲਾ ਤੇਰੇ ਤੋਂ ਬਣੇ, ਤੂੰ ਆਪਣੇ ਆਪ ਨੂੰ ਵੇਖ ਨਾ। ਕਿਉਂ ਕਿਸੇ ਦਾ ਪਰਸਨੈਲਿਟੀ ਇੰਪ੍ਰੈਸ਼ਨ ਲੈ ਰਹੇ ਹੋ ਤੁਸੀਂ? ਕਿਸੇ ਦਾ ਪ੍ਰਭਾਵ ਕਿਉਂ? ਕੌਣ ਹੁੰਦਾ ਕੋਈ? ਤੂੰ ਜੋ ਹੈ ਆਪਣੇ ਆਪ ਨਾਲ ਪਿਆਰ ਕਰ। ਹਰ ਚੀਜ਼ ਇੱਥੇ ਯੂਨੀਕ ਹੈ। ਕੁਦਰਤ ਦੇ ਰੰਗ ਨੇ ਇੱਥੇ, ਕਰੋੜਾਂ ਅਰਬਾਂ ਖਰਬਾਂ ਅਣਗਿਣਤ ਰੰਗ ਨੇ। ਉਹਨਾਂ ਰੰਗਾਂ ਦੇ ਵਿੱਚੋਂ ਤੂੰ ਵੀ ਇੱਕ ਰੰਗ ਹੈ, ਤੂੰ ਵੀ ਇੱਕ ਰੂਪ ਹੈ, ਤੂੰ ਵੀ ਇੱਕ ਪਾਰਟ ਹੈ। ਆ ਮੇਰਾ ਸਰੀਰ ਹੈ, ਇਹਦੇ ਕਿੰਨੇ ਪਾਰਟ ਨੇ, ਕਿੰਨੀਆਂ ਨਾੜੀਆਂ ਨੇ, ਕਿੰਨੇ ਰੋਮ ਨੇ, ਕਿੰਨੇ ਵਾਲ ਨੇ, ਉਂਗਲਾਂ ਨੇ, ਹਰ ਇੱਕ ਦਾ ਆਪਣਾ ਇੱਕ ਰੋਲ ਹੈ, ਤਾਂ ਇੱਕ ਸਰੀਰ ਹੈ। ਤੇ ਆ ਸਾਰਾ ਕੁਝ ਹੈ ਨਾ ਜੀ, ਜਿਹੜਾ ਸਾਰਾ ਕੁਝ ਇਹ ਰੱਬ ਹੈ, ਆਪਾਂ ਉਹਦਾ ਇੱਕ ਛੋਟਾ ਜਿਹਾ ਹਿੱਸਾ। ਇਹ ਛੋਟੀ ਜੀ ਗੱਲ ਨਹੀਂ। ਜੇ ਅਗਲਾ ਸਵਾਲ ਪੁੱਛੇ, ਆ ਜਿਹੜੀ ਕੁਦਰਤ ਦਿਸਦੀ ਹੈ ਇਹ ਕਿੰਨੇ ਬਣਾਈ ਹੈ? ਕਰਤੇ ਨੇ। ਇਹੀ ਕਹਿੰਦੇ ਆ ਸਵਾਲ, ਇਹੀ ਜਵਾਬ ਦੇਣਗੇ ਵੀ ਕੁਦਰਤ ਕਿੰਨੇ ਬਣਾਈ ਹੈ? ਕਹਿੰਦੇ ਕਰਤੇ ਨੇ। ਤੇ ਕਰਤਾ ਕਿੱਥੇ ਰਹਿੰਦਾ? ਅਗਲਾ ਸਵਾਲ ਪੁੱਛ ਲਓ ਇਹਨਾਂ ਨੂੰ ਵੀ ਕਰਤਾ ਕਿੱਥੇ ਰਹਿੰਦਾ? ਕਹਿਣਗੇ ਕਰਤਾ ਰਹਿੰਦਾ ਕੁਦਰਤ ਦੇ ਕਣ ਕਣ ਵਿੱਚ। ਇਹੀ ਕਹਿੰਦੇ ਨਾ, ਰੱਬ ਕਣ ਕਣ ਚ ਹੈ ਕਿ ਨਹੀਂ ਹੈ? ਗੱਜ ਕੇ ਇਹੀ ਸੁਣਿਆ ਅੱਜ ਤੱਕ? ਇਹਨਾਂ ਨੂੰ ਸਵਾਲ ਪੁੱਛੋ ਬਈ ਕੁਦਰਤ ਕਿੰਨੇ ਬਣਾਈ? ਕਰਤਾ ਨੇ। ਤੇ ਕਰਤਾ ਕਿੱਥੇ ਹੈ? ਕਣ ਕਣ ਚ। ਕੁਦਰਤ ਦੇ ਕਣ ਕਣ ਚ। ਯਾਰੋ ਕਣ ਕਣ ਚ ਪਰਮਾਤਮਾ ਹੈ, ਤੇ ਕਣ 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 ਇਕੱਠਾ ਕਰਕੇ ਤੇ ਆ ਸਾਰੇ ਬ੍ਰਹਿਮੰਡ ਬਣੇ ਨੇ। ਫਿਰ ਆ ਸਾਰਾ ਕੁਝ ਕੀ ਹੋਇਆ? ਪਰਮਾਤਮਾ ਹੀ ਤੇ ਹੈ। ਦਿਸਦਾ ਅਣਦਿਸਦਾ ਇੱਕੋ ਹੀ ਤੇ ਹੈ। ਨਿਰੰਕਾਰ ਆਕਾਰ ਆਪ, ਨਿਰਗੁਣ ਸਰਗੁਣ ਏਕ। ਇਹ ਦੋ ਨਹੀਂ, ਇੱਕੋ ਹੀ ਹੈ।